Rajvir Jawanda ਜੋ ਅੱਜ ਵੈਂਟੀਲੇਟਰ ਤੇ ਪਿਆ ਹੋਇਆ ਹੈ। ਹਰ ਕੋਈ ਰੱਬ ਅੱਗੇ ਅਰਦਾਸਾਂ ਕਰਦਾ ਪਿਆ ਹੈ ਕਿ ਸਾਡਾ ਭਰਾ ਠੀਕ ਹੋ ਕੇ ਆਪਣੇ ਘਰੇ ਆ ਜਾਵੇ, ਪਰ ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਆ। ਰੱਬ ਲੋਕਾਂ ਦੇ ਦਿਲ ਹੀ ਦੁਖਾਈ ਜਾ ਰਿਹਾ ਹੈ, ਕਿਉਂਕਿ ਹਸਪਤਾਲ 'ਚ ਕੋਈ ਚੰਗੀ ਖਬਰ ਨਿਕਲ ਕੇ ਸਾਹਮਣੇ ਨਹੀਂ ਆ ਰਹੀ। ਹਰ ਰੋਜ਼ ਇਹੀ ਖਬਰ ਆਉਂਦੀ ਹੈ ਕਿ ਦਵਾਈਆਂ ਦੇ ਸਹਾਰੇ ਹੀ ਰਾਜਵੀਰ ਜਵੰਦਾ ਦਾ ਹਾਰਟ ਚਲਾਇਆ ਜਾ ਰਿਹਾ ਹੈ। ਸੋ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਰਾਜਵੀਰ ਜਵੰਦੇ ਦੀ ਪੁਲਿਸ ਦੀ ਨੌਕਰੀ ਬਾਰੇ। ਬਹੁਤ ਸਾਰੇ ਲੋਕ ਇਹ ਜਾਣਨਾ ਚਾਹੁੰਦੇ ਸੀ ਕਿ ਸੱਚੀ ਰਾਜਵੀਰ ਜਵੰਦਾ ਪੁਲਿਸ 'ਚ ਨੌਕਰੀ ਕਰਦਾ ਸੀ? ਤਾਂ ਤੁਹਾਨੂੰ ਦੱਸ ਦਈਏ ਕਿ ਰਾਜਵੀਰ ਜਵੰਦੇ ਨੇ ਇੱਕ ਇੰਟਰਵਿਊ 'ਚ ਦੱਸਿਆ ਸੀ ਕਿ ਉਸਨੇ ਪੁਲਿਸ ਵਿੱਚ ਨੌਂ ਸਾਲ ਨੌਕਰੀ ਕੀਤੀ ਹੈ। ਰਾਜਵੀਰ ਨੇ ਘਰਦਿਆਂ ਦੇ ਕਹਿਣ ਤੇ ਇਹ ਨੌਕਰੀ ਕੀਤੀ। ਘਰਦੇ ਕਹਿੰਦੇ ਕਿ ਚੱਲ ਕਰਕੇ ਦੇਖ ਲੈ, ਤਾਂ ਰਾਜਵੀਰ ਨੇ ਸੋਚਿਆ ਵੀ ਮੈਂ ਇੱਕ ਸਾਲ ਹੀ ਜੌਬ ਕਰਨੀ ਆ, ਬਾਅਦ 'ਚ ਛੱਡ ਦੇਣੀ ਆ। ਪਰ ਜਦੋਂ ਤਨਖਾਹ ਮਿਲਣ ਲੱਗੀ ਤਾਂ ਰਾਜਵੀਰ ਨੂੰ ਲੱਗਾ ਵੀ ਤਨਖਾਹ ਤਾਂ ਵਾਧੂ ਆ, ਉੱਪਰੋਂ ਪੁਲਸੀਆਂ ਦਾ ਰੋਹਬ ਆ, ਜਿਸ ਦੇ ਚੱਲਦਿਆਂ ਫਿਰ ਰਾਜਵੀਰ ਨੇ ਨੌਂ ਸਾਲ ਜੌਬ ਕੀਤੀ। ਤਾਂ ਜਦੋਂ ਰਾਜਵੀਰ ਦੇ ਗਾਣੇ ਚੱਲਣ ਲੱਗੇ ਨਾ, ਤਾਂ ਗਾਣਿਆਂ 'ਚੋਂ ਵਧੀਆ ਕਮਾਈ ਹੋਣ ਲੱਗੀ, ਤਾਂ ਰਾਜਵੀਰ ਨੇ ਸੋਚਿਆ ਵੀ ਹੁਣ ਮੈਂ ਨੌਕਰੀ ਛੱਡ ਦਵਾਂ, ਹੁਣ ਇੱਧਰ ਕੰਮ ਸੈੱਟ ਆ।
ਪੁਲਿਸ 'ਚ ਸੀਗਾ ਪਹਿਲਾਂ, ਹੁਣ ਨਹੀਂ ਆ, ਪਰ ਮੈਂ ਹੁਣ ਤਾਂ ਰਿਜ਼ਾਈਨ ਕਰ ਗਿਆ, ਤਿੰਨ ਚਾਰ ਸਾਲ ਹੋ ਗਏ।
ਓਕੇ।
ਪੁਲਿਸ ਦੇ ਵਿੱਚ ਮੈਂ ਨੌਂ ਸਾਲ ਜੌਬ ਕੀਤੀ ਆ।
ਵਾਹ ਜੀ ਵਾਹ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਜੁਆਇਨ ਕੀਤਾ ਸੀ ਪੁਲਿਸ ਪੁਲਿਸ ਡਿਪਾਰਟਮੈਂਟ।
ਅੱਛਾ।
ਤੇ ਕਰਦਾ ਕਰਦਾ ਮੈਨੂੰ ਇਹ ਸੀ ਕਿ ਮੈਂ ਇੱਕ ਸਾਲ ਲਾਉਂਗਾ, ਸਾਲ ਬਾਅਦ ਮੈਂ ਛੱਡ ਦੂੰਗਾ।
ਹਾਂ।
ਮੇਰੇ ਘਰਦਿਆਂ ਨੇ ਕਿਹਾ ਵੀ ਤੂੰ ਚੱਲ ਇੱਕ ਵਾਰੀ ਜੌਬ ਲੈ ਲਾ, ਛੱਡ ਦੀ, ਤੈਨੂੰ ਨਾ ਚੰਗਾ ਲੱਗਿਆ।
ਹਾਂ, ਬਿਲਕੁਲ। ਹੂੰ।
ਤੇ ਪਰ ਉਹ ਕਰਦਾ ਕਰਦਾ ਜੌਬ ਮੈਂ ਕਰਦਾ ਕਰਦਾ ਹੀ ਨੌਂ ਸਾਲ, ਕਿਉਂਕਿ ਤਨਖਾਹ ਵਧੀਆ ਸੀ ਤੇ ਫਿਰ ਉਹ ਮਾਹੌਲ ਦੇ ਵਿੱਚ ਵੜ ਗਏ, ਪੁਲਿਸ ਦੇ ਮਾਹੌਲ 'ਚ ਵੜ ਗਏ ਤੇ ਗਾਇਕੀ ਵਾਲਾ ਕੰਮ ਜਦੋਂ ਚੱਲਿਆ, ਇਹਦੇ 'ਚ ਜਦੋਂ ਮੈਨੂੰ ਚਾਰ ਪੈਸੇ ਵਧੀਆ ਬਣਨ ਲੱਗੇ, ਮੈਂ ਉਦੋਂ ਛੱਡਣੀ ਚਾਹੁੰਦਾ ਸੀ ਜਦੋਂ ਮੇਰੀ ਤਨਖਾਹ ਤੋਂ ਜ਼ਿਆਦਾ ਮੈਂ ਕਮਾਈ ਕਰ ਸਕਾਂ।
ਅੱਛਾ। ਡੈਫੀਨਿਟਲੀ। ਹੂੰ। ਜੀ। ਹਾਂ, ਹਾਂ ਬਿਲਕੁਲ।
ਤੇ ਜਦੋਂ ਤਨਖਾਹ ਤੋਂ ਜ਼ਿਆਦਾ ਕਮਾਈ ਹੋਣ ਲੱਗੀ, ਉਦੋਂ ਫਿਰ ਮੈਂ ਸੋਚਿਆ ਵੀ ਹੁਣ ਮੈਨੂੰ ਛੱਡ ਦੇਣੀ ਚਾਹੀਦੀ ਆ ਤੇ ਇੱਕ ਸੀਟ ਖਾਲੀ ਹੋਊਗੀ, ਕੋਈ ਹੋਰ ਮੁੰਡਾ ਮੇਰੀ ਜਗ੍ਹਾ ਤੇ ਆਏ।
ਹੂੰ। ਹਾਂ,
ਯਾਰ ਰੱਬ ਅੱਗੇ ਅਰਦਾਸਾਂ ਵੱਧ ਤੋਂ ਵੱਧ ਕਰੋ, ਕਿਉਂਕਿ ਕੋਈ ਚਮਤਕਾਰ ਹੀ ਹੈ ਜੇ ਰੱਬ ਕਰ ਦੇਵੇ ਤੇ ਸਾਡਾ ਭਰਾ ਘਰੇ ਵਾਪਸ ਆ ਜਾਵੇਗਾ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹਰ ਕੋਈ ਰੱਬ ਅੱਗੇ ਅਰਦਾਸ ਕਰੇ, ਤੇ ਕਮੈਂਟਾਂ 'ਚ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ। ਰੱਬ ਰਾਖਾ।